ਸਤਿ ਸ਼੍ਰੀ ਅਕਾਲ ਜੀ, ਮੈਂ Navjot Kaur Lambi. ਸੋ ਅੱਜ ਇੱਕ ਅਪੀਲ ਕਰਦੀ ਹਾਂ ਕਿ ਆਪਣੇ ਪੰਜਾਬ ਦੇ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਸਾਡੇ ਵਪਾਰੀਆਂ ਦੇ ਵੱਲੋਂ, ਆਪਾਂ ਸਭ ਨੂੰ ਪਤਾ ਹੈ ਜਿਵੇਂ ਕਿ ਇੱਕ ਸਾਂਝੀ ਪਾਰਟੀ ਬਣਾਈ ਗਈ ਹੈ ਸੰਯੁਕਤ ਸਮਾਜ ਮੋਰਚਾ। ਸਾਡੇ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ, ਸਾਡੇ ਪੰਜਾਬ ਦੇ ਹੱਕਾਂ ਦੀ ਲੜਾਈ ਦੇ ਲਈ ਉਹ ਪਾਰਟੀ ਬਣਾਈ ਗਈ ਹੈ ਤੇ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਆਓ ਆਪਾਂ ਇਕੱਠੇ ਹੋ ਕੇ ਉਹਨਾਂ ਦਾ ਸਾਥ ਦਈਏ। ਲਗਭਗ ਇੱਕ ਸਾਲ ਤੱਕ ਅਸੀਂ ਪੰਜਾਬ ਦੇ ਲੱਖਾਂ ਲੋਕ, ਸਾਡੇ ਕਿਸਾਨ, ਸਾਡੇ ਮਜ਼ਦੂਰ ਭਰਾ, ਸਾਡੇ ਵਪਾਰੀ ਭਰਾ, ਸਾਡੀਆਂ ਮਾਵਾਂ, ਬਜ਼ੁਰਗ, ਬਾਬੇ, ਇੱਥੋਂ ਤੱਕ ਕਿ ਨਿੱਕੇ ਨਿੱਕੇ ਬੱਚੇ ਵੀ ਉੱਥੇ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ ਆ। ਆਪਾਂ ਨੂੰ ਪਤਾ ਹੈ ਮੀਂਹ, ਹਨੇਰੀ, ਝੱਖੜ, ਤੂਫਾਨ, ਉਹਨਾਂ ਨੇ ਸਭ ਕੁਝ ਆਪਣੇ ਤਨ ਤੇ ਹੰਢਾਇਆ। ਚਿਉਂਦੇ ਹੋਏ ਤੰਬੂਆਂ ਦੇ ਵਿੱਚ ਬੈਠ-ਬੈਠ ਕੇ ਉਹਨਾਂ ਨੇ ਆਪਣੀਆਂ ਰਾਤਾਂ ਕੱਟੀਆਂ। ਆਪਾਂ ਉਹ ਦਿੱਲੀ ਦਾ ਮੋਰਚਾ ਤਾਂ ਇੱਕ ਸਾਲ ਦੇ ਵਿੱਚ ਫਤਿਹ ਕਰ ਲਿਆ, ਆਪਣੇ ਹੱਕਾਂ ਦੀ ਲੜਾਈ ਲੜੀ, ਜੋ ਸਾਡੇ ਤੇ ਤਿੰਨ ਕਾਲੇ ਖੇਤੀ ਕਾਨੂੰਨ ਇਸ ਸੈਂਟਰ ਦੀ ਸਰਕਾਰ ਵੱਲੋਂ ਲੈ ਕੇ ਆਂਦੇ ਸੀ, ਉਹਨਾਂ ਦੇ ਖਿਲਾਫ ਲੜਾਈ ਲੜੀ। ਪਰ ਇਹਦੇ ਨਾਲ ਨਾਲ ਦੋਸ਼ੀ ਸੀ ਸਾਡੇ ਪੰਜਾਬ ਦੀਆਂ ਸਰਕਾਰਾਂ ਵੀ ਤੇ ਪੰਜਾਬ ਦੀ ਸੱਤਾ ਤੇ ਕਾਬਜ਼ ਰਹਿਣ ਵਾਲੇ ਲੋਕ ਵੀ। ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਟੀਵੀ ਦੇ ਮਾਧਿਅਮ ਦੇ ਰਾਹੀਂ ਇਹ ਵੇਖਿਆ ਸੀ ਕਿ ਕਿਸ ਤਰ੍ਹਾਂ ਅਕਾਲੀ ਦਲ ਨੇ ਵੀ ਇਹਨਾਂ ਬਿੱਲਾਂ ਦੀ ਹਮਾਇਤ ਕੀਤੀ ਸੀ, ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਨੇ ਵੀ ਇਹਨਾਂ ਬਿੱਲਾਂ ਨੂੰ ਚੰਗਾ ਕਿਹਾ ਸੀ ਤੇ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਦੇ ਵਿੱਚ ਇਹ ਕਾਨੂੰਨ ਲਾਗੂ ਵੀ ਕੀਤੇ ਗਏ ਸੀ। ਉਹ ਤਾਂ ਜਦੋਂ ਆਪਾਂ ਪੰਜਾਬ ਤੋਂ ਲੱਖਾਂ ਲੋਕ ਇੱਕ ਅੰਦੋਲਨ ਲੈ ਕੇ, ਇੱਕ ਧਰਨਾ ਲੈ ਕੇ ਦਿੱਲੀ ਗਏ ਆ, ਦਿੱਲੀ ਦਰਬਾਰ ਦੀਆਂ ਬਰੂਹਾਂ ਤੇ ਜਾ ਕੇ ਬੈਠੇ ਆ, ਪ੍ਰਦਰਸ਼ਨ ਕਰਨਾ ਸ਼ੁਰੂ ਕੀਤਾ, ਤਾਂ ਉਸ ਵਿਰੋਧ ਨੂੰ ਦੇਖਦਿਆਂ ਇਹਨਾਂ ਨੂੰ ਇਹ ਕਾਨੂੰਨ ਰੱਦ ਕਰਨੇ ਪਏ ਤੇ ਉਹਨਾਂ ਕਾਨੂੰਨਾਂ ਦੇ ਖਿਲਾਫ ਇਹਨਾਂ ਨੂੰ ਬੋਲਣਾ ਪਿਆ। ਸਾਡੇ ਕਿਸਾਨ ਆਗੂਆਂ ਨੇ ਹਮੇਸ਼ਾ ਸਾਡੇ ਹੱਕਾਂ ਦੀ ਲੜਾਈ ਲੜੀ ਹੈ। ਜਿੱਥੇ ਕਿਤੇ ਵੀ ਕਿਸੇ ਕਿਸਾਨ ਦੇ ਨਾਲ, ਕਿਸੇ ਮਜ਼ਦੂਰ ਦੇ ਨਾਲ ਜਾਂ ਕਿਸੇ ਵਪਾਰੀ ਭਰਾ ਦੇ ਨਾਲ ਧੱਕਾ ਹੁੰਦਾ ਸੀ ਤਾਂ ਉਹ ਜਾ ਕੇ ਖੜਦੇ ਸੀ ਤੇ ਹੱਕ ਦਿਵਾਉਂਦੇ ਸੀ। ਜਦੋਂ ਦਿੱਲੀ ਅੰਦੋਲਨ ਦੇ ਵਿੱਚੋਂ, ਧਰਨੇ ਦੇ ਵਿੱਚੋਂ ਸਾਡੇ ਕਿਸਾਨ ਆਗੂ ਮੰਚ ਤੋਂ ਅਕਸਰ ਸਪੀਚ ਕਰਦੇ ਹੁੰਦੇ ਸੀ ਕਿ ਅਸੀਂ ਦਿੱਲੀ ਦਾ ਮੋਰਚਾ ਤਾਂ ਫਤਿਹ ਕਰ ਲਿਆ, ਹੁਣ ਅਸੀਂ ਪੰਜਾਬ ਦਾ ਮੋਰਚਾ ਫਤਿਹ ਕਰਨਾ, ਤਾਂ ਆਪਣੇ ਲੋਕਾਂ ਦੇ ਵਿੱਚੋਂ ਹੀ ਇੱਕ ਆਵਾਜ਼ ਉੱਠਦੀ ਹੁੰਦੀ ਸੀ ਕਿ ਸਾਨੂੰ ਇੱਕ ਰਾਜਨੀਤਿਕ ਮੰਚ ਵੀ ਦਿੱਤਾ ਜਾਵੇ। ਸੋ ਸਾਡੇ ਲੋਕਾਂ ਦੀ ਮੰਨਣ ਤੇ ਸਾਡੇ ਕਹਿਣ ਅਨੁਸਾਰ ਸਾਡੇ ਕਿਸਾਨ ਆਗੂਆਂ ਦੇ ਵੱਲੋਂ, ਜੋ ਕਿ ਸਾਡੇ ਕਿਸਾਨ ਆਗੂਆਂ ਦੀ, ਸਾਡੇ ਮਜ਼ਦੂਰ ਆਗੂਆਂ ਦੀ ਜਾਂ ਸਾਡੇ ਵਪਾਰੀ ਭਰਾਵਾਂ ਦੀ ਸਾਂਝੀ ਪਾਰਟੀ ਹੈ, ਉਹਨਾਂ ਨੇ ਸਾਡੇ ਅਨੁਸਾਰ ਸਾਨੂੰ ਇੱਕ ਪਾਰਟੀ ਦਿੱਤੀ, ਇੱਕ ਮੰਚ ਦਿੱਤਾ, ਇੱਕ ਰਾਜਨੀਤਿਕ ਪਲੇਟਫਾਰਮ ਦਿੱਤਾ, ਸੰਯੁਕਤ ਸਮਾਜ ਮੋਰਚਾ। ਅੱਜ ਉਹ ਮੋਰਚਾ ਪੂਰੇ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ ਤੇ ਵਪਾਰੀਆਂ ਦੀ ਲੜਾਈ ਲੜ ਰਿਹਾ। ਸੋ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਆਓ ਵੱਧ ਚੜ੍ਹ ਕੇ ਆਪਾਂ ਉਹਨਾਂ ਦਾ ਸਾਥ ਦਈਏ, ਉਹਨਾਂ ਨੂੰ ਜਿਤਾ ਕੇ ਭੇਜੀਏ, ਤਾਂ ਕਿ ਸਾਡੇ ਪੰਜਾਬ ਦੀ, ਪੰਜਾਬੀਅਤ ਦੀ, ਪੰਜਾਬੀ ਮਾਂ ਬੋਲੀ ਦੀ, ਸਾਡੀ ਕਿਸਾਨੀ ਦੀ, ਸਾਡੀ ਮਜ਼ਦੂਰੀ ਦੀ ਤੇ ਸਾਡੇ ਵਪਾਰੀ ਭਰਾਵਾਂ ਦੇ ਹੱਕਾਂ ਦੀ ਗੱਲ ਹਮੇਸ਼ਾ ਪੰਜਾਬ ਦੇ ਵਿੱਚ ਉੱਠਦੀ ਰਹੇ। ਬਹੁਤ ਬਹੁਤ ਧੰਨਵਾਦ।